Jan Hetaishi, T R P नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਪਿੰਡ ਜੰਡਿਆਲੀ ਇਸ ਟਾਈਮ ਅਖਾੜਾ ਜੰਮਿਆ ਹੋਇਆ ਘੋੜਿਆਂ ਦਾ, ਤੇ ਜਿੱਥੇ ਵੀ ਦੇਖੋ ਘੋੜੇ ਹੀ ਘੋੜੇ ਔਰ ਘੋੜਿਆਂ ਦੇ ਪ੍ਰੇਮੀ ਅਹ, ਜਿਹੜੇ ਹੈਗੇ ਆ ਇਸ ਟਾਈਮ ਪਹੁੰਚੇ ਹੋਏ ਆ, ਮੁੱਛਾਂ ਨੂੰ ਤਾਂ ਵੀ ਦੇ ਰਹੇ ਆ ਤੇ ਹੋਰ ਵੀ ਹੱਸ ਵੀ ਰਹੇ ਆ। ਅੱਜ ਪੂਰਾ ਮਾਹੌਲ ਜੰਮਿਆ ਹੋਇਆ। ਸੋ ਗੱਲਬਾਤ ਕਰਦੇ ਆਂਗੇ ਵੀਰ ਜੀ ਉਹਨਾਂ ਨਾਲ। ਅੱਜ ਕਹਿੰਦੇ ਇਹਨਾਂ ਦੇ ਐਮਪਾਇਰ ਹਾਰਸ ਕਲੱਬ ਦੇ ਵਿੱਚ ਜਿਹੜਾ ਅੱਜ ਸ਼ੋਅ ਚੱਲ ਰਿਹਾ, ਉਹਦੇ ਵਿੱਚ ਦੂਸਰੇ ਨੰਬਰ ਤੇ ਵੀ ਇਹਨਾਂ ਦਾ ਤੇ ਪਹਿਲਾ ਵੀ ਇਹਨਾਂ ਦਾ। ਸੋ ਗੱਲਬਾਤ ਕਰਦੇ ਹਾਂ ਕਿ ਕੀ ਹੈ ਘੋੜੀ ਦੀ ਖਾਸੀਅਤ। ਸਤਿ ਸ਼੍ਰੀ ਅਕਾਲ ਭਾਜੀ ਪਹਿਲਾਂ ਤਾਂ ਸਰ, ਤੁਹਾਡਾ ਸ਼ੁਭ ਨਾਮ?
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਨੀ ਗਿੱਲ ਹੈ ਜੀ, ਅ, ਰਣੀਆ ਸਟੱਡ ਫਾਰਮ ਹੈ, ਡਿਸਟ੍ਰਿਕਟ ਮੋਗਾ, ਤੇ ਮਨੀਸ਼ ਜੀ ਹੈ ਗਰਗ ਸਾਹਿਬ ਬਾਘੇ ਪੁਰਾਣੇ ਤੋਂ।
ਸਨੀ ਗਿੱਲ ਜੀ। ਜੀ ਜੀ। ਜੀ ਜੀ।
ਬਹੁਤ ਹੀ ਸਾਡੇ ਇਲਾਕੇ ਦਾ ਮੰਨਿਆ ਹੋਇਆ ਪਰਿਵਾਰ ਹੈ।
ਜੀ।
ਇਹਨਾਂ ਨੇ ਬਰੀਡਿੰਗ ਪਿਛਲੇ ਪੰਜ ਸਾਲ ਤੋਂ ਸ਼ੁਰੂ ਕੀਤੀ ਹੈ ਤੇ ਆਪਣੇ ਗਾਈਡੈਂਸ ਨਾਲ, ਆਪਣੀ ਜਿਹੜੀ ਵਿਚਾਰ ਵਟਾਂਦਰਾ ਕਰਕੇ ਬੱਚੀ ਇਹਨਾਂ ਕੋਲੇ ਬਰੀਡ ਕੀਤੀ ਹੈ।
ਜੀ। ਜੀ।
ਇਹ ਆਪਣੇ ਕੋਲ ਜਿਹੜਾ ਘੋੜਾ ਦੇਵਰਾਜ, ਜਿਹੜਾ ਬੜੀ ਦੇਵਰਾਜ ਦੀ ਬੱਚੀ ਹੈ ਜੀ, ਔਰ ਬੜੀ ਸਪੈਸੀਫਿਕਲੀ ਹਲੇ ਨਾ ਏਜ ਇਹਦੀ ਬੜੀ ਘੱਟ ਸੀ ਜੀ, ਸਤਾਰਾਂ ਅਠਾਰਾਂ ਮਹੀਨਿਆਂ ਦੀ ਹੈ ਜੀ ਸਾਰੀ।
ਜੀ। ਅੱਛਾ, ਦੇਵਰਾਜ ਦਾ, ਵੈਰੀ ਗੁੱਡ। ਕਿੰਨੀ ਏਜ ਹੈ ਅੱਜ? ਮਤਲਬ ਹਜੇ ਤਾਂ ਪਹਿਲੀ ਹੀ ਲੱਗਦਾ।
ਟੂ ਯੰਗ ਹੈ ਜੀ, ਹਾਂ, ਟੂ ਯੰਗ ਹੈ, ਤੇ ਬੜਾ ਸੋਹਣਾ ਇਹਨੇ ਪ੍ਰੈਜ਼ੈਂਟ ਕੀਤਾ।
ਹਾਂ ਜੀ।
ਬਾਕੀ ਦੇਖੋ, ਬਿਊਟੀ ਤੁਹਾਨੂੰ ਵੀ ਦਿਖਦੀ ਹੈ ਜੀ, ਉਹਦੀ ਨੈਕ ਦੀ ਕਨਫਰਮੇਸ਼ਨ, ਉਹਦਾ ਈਅਰਸ ਦਾ ਸੈਟਅਪ, ਉਹਦਾ ਫੇਸ, ਉਹਦੀ ਆਈਜ਼, ਉਹਦਾ ਥੋੜਾ ਜਿਹਾ ਜਿਹੜਾ weight ਉਹਦਾ ਏਜ ਕਰਕੇ ਘੱਟ ਹੈ।
ਬਿਲਕੁਲ ਦਿਖਦੀ ਹੈ ਜੀ। ਜੀ ਜੀ ਜੀ
ਇਸ ਕਰਕੇ ਜਿਹੜਾ ਫਸਟ ਸੈਕਿੰਡ ਦਾ ਕੋਈ ਬਹੁਤਾ ਅੰਤਰ ਨਹੀਂ।
ਬਿਲਕੁਲ ਠੀਕ ਹੈ।
ਉਹ ਵੀ ਉਹ ਵੀ ਜਿਹੜੀ ਹੈਗੀ ਬੱਚੀ, ਉਹ ਆਪਦੀ ਏਜ ਦੇ ਹਿਸਾਬ ਨਾਲ ਮੈਚੁਰ ਹੈ।
ਨਹੀਂ ਨਹੀਂ, ਬਿਲਕੁਲ ਠੀਕ ਹੈ ਉਹ ਤਾਂ। ਚਲੋ ਜੀ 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 ਜੀ, ਬਿਲਕੁਲ ਠੀਕ ਹੈ।
ਤੁਸੀਂ ਦੇਖੋ ਬੱਚੀ ਦੀ ਮੂਵਮੈਂਟ ਕਰਕੇ ਦੇਖੋ, ਕਿੰਨੀ ਅੱਛੀ ਸੁੰਦਰ ਹੈ।
ਪੈਰ ਵੀ ਚਿੱਟੇ ਆ, ਦੋ ਪੈਰ ਚਿੱਟੇ ਆ।
ਨਹੀਂ, ਇਹਦੇ ਚ ਮਾਰਕਿੰਗ ਦੀ ਨਹੀਂ ਅ, ਅਸੀਂ ਕਾਊਂਟ ਕਰਦੇ, ਅਸੀਂ ਟਾਈਪ ਦੇਖਦੇ ਹਾਂ।
ਮਾਰਕਿੰਗ ਅੱਛਾ, ਨਹੀਂ ਪਰ ਵੈਸੇ ਬਿਲਕੁਲ ਠੀਕ ਹੈ ਜੀ।
ਵੈਸੇ ਦੋ ਪੈਰ ਸਫੇਦ ਹੈ, ਜਿਹੜਾ ਇਹਦਾ ਬਲੇਜ਼ ਹੈ, ਜਿਹਨੂੰ ਅਸੀਂ ਬੜੀ ਅੱਛੀ ਮਾਰਕਿੰਗ ਮੰਨਦੇ ਹਾਂ, ਬੈਸਟ ਮਾਰਕਿੰਗ ਮੰਨਦੇ ਹਾਂ ਜੀ।
ਜੀ, ਬਲੇਜ਼ ਹਾਂ ਉਹ ਤਾਂ ਬਹੁਤ ਅੱਛੀ ਹੈ। ਹਾਂ ਜੀ, ਬਲੇਜ਼ ਵੀ ਬਹੁਤ ਅੱਛਾ ਹੈ।
ਬਲੇਜ਼ ਬੜਾ ਸੈਂਟਰ 'ਚ ਬਲੇਜ਼ ਹੈ ਜੀ, ਕਲੀਅਰ ਬਲੇਜ਼ ਹੈ ਜੀ।
ਹਾਂ, ਬਿਲਕੁਲ ਸੈਂਟਰ 'ਚ ਹੈ ਔਰ ਪੂਰਾ ਕਲੀਅਰ ਹੈ ਜੀ।
ਤੇ ਆਉਣ ਵਾਲਾ ਟਾਈਮ ਹਲੇ ਬੜਾ ਪਿਆ ਇਹਦਾ ਬੱਚੀ ਦਾ।
ਜੀ, ਸੋ ਇਹ ਪਹਿਲੀ ਵਾਰੀ ਪਾਰਟਿਸਿਪੇਟ ਕੀਤਾ ਨੇ?
ਤੇ ਫਸਟ ਟਾਈਮ, ਹਾਂਜੀ ਹਾਂਜੀ, ਫਸਟ time.
ਔਰ ਪਹਿਲੀ ਵਾਰ 'ਚ ਹੀ ਮਤਲਬ ਕਿਲਾ ਫਤਿਹ ਹੈ।
ਫਸਟ ਫਸਟ ਸੈਕਿੰਡ ਦਾ ਅਸੀਂ ਕੋਈ ਡਿਫਰੈਂਸ ਨਹੀਂ ਮੰਨਦੇ ਜੀ, ਬਿਲਕੁਲ ਮਾਈਨਰ।
ਨਹੀਂ ਨਹੀਂ, ਉਹ ਛੱਡੋ ਜੀ, ਮੈਂ ਕਹਿੰਦਾ ਕਿਲਾ ਫਤਿਹ ਹੈ। ਹਾਂਜੀ, ਕਿਲਾ ਫਤਿਹ ਹੈ ਜੀ, ਹੈ ਨਾ?
ਹਾਂਜੀ ਹਾਂ, ਕਿਲਾ ਫਤਿਹ ਹੋ ਗਿਆ ਜੀ, ਬਿਲਕੁਲ ਕਿਲਾ ਫਤਿਹ ਹੋ ਗਿਆ।
ਤੁਹਾਡੀ ਸਮਾਈਲ ਬਹੁਤ ਵਧੀਆ ਭਾਜੀ।
Thank you, thank you ਭਾਜੀ, thank you.
ਅੱਜ ਉਹ ਖੁਸ਼ੀ ਤਾਂ ਹੁੰਦੀ ਹੈ ਜਦੋਂ ਮਿਹਨਤ ਕੀਤੀ ਹੋਵੇ।
ਬਿਲਕੁਲ ਬਿਲਕੁਲ, ਆਪਣੇ ਜਾਨਵਰ ਅੱਗੇ ਜਿੱਤ ਕੇ ਆਉਂਦੇ ਆ ਜੀ, ਮਿਹਨਤ ਕੀਤੀ ਫਲ ਮਿਲ ਜਾਂਦੀ, ਬੜੀ ਵੱਡੀ, ਬੜੀ ਗੁਰੂ ਦੀ ਕਿਰਪਾ ਨਾਲ ਬੜੀ ਹੁੰਦੀ ਹੈ ਜੀ, ਬੜੀ ਬਿਲਕੁਲ।
ਨਹੀਂ ਨਹੀਂ, ਮਿਹਨਤ ਕੀਤੀ ਹੋਵੇ ਤੇ ਫਿਰ ਫਲ ਮਿਲ ਜੇ ਤੇ ਉਹ ਪਹਿਲੀ ਵਾਰ 'ਚ ਮਿਲ ਜੇ ਤੇ ਹੋਰ ਵਧੀਆ ਆ ਜਾਂਦੇ ਹੈ ਨਾ। ਹਾਂਜੀ, ਸੋ ਕੀ ਕਹੋਗੇ ਗਰਗ ਸਾਹਿਬ, ਤੁਸੀਂ ਤਾਂ ਅੱਜ ਬਹੁਤ ਖੁਸ਼ ਹੋ।
ਪਰਮਾਤਮਾ ਸਭ ਤੇ ਮਿਹਰ ਕਰੇ, ਇਹ ਦਿਨ ਸਭ ਤੇ ਲੈ ਕੇ ਆਵੇ, ਜਿਹੜੇ ਵੀ ਘੋੜੇ ਪਾਲਕ ਰੱਖਦੇ ਆ।
ਜੀ ਜੀ ਜੀ।
ਸੋ ਕਿੰਨੀ ਕੁ ਦੇਰ ਤੋਂ ਕਰ ਰਹੇ ਹੋ, ਪਾਲ ਰਹੇ ਹੋ ਤੁਸੀਂ?
ਸਰ, ਮੈਂ ਪੰਜ ਕੁ ਸਾਲ ਹੋ ਗਏ।
ਪੰਜ ਕੁ ਸਾਲ ਹੋ ਗਏ। ਤੇ ਜੀ, ਅੱਛਾ, ਠੀਕ ਹੈ।
ਹਾਂ, ਵੈਸੇ ਤਾਂ ਮੇਰੇ ਰਾਈਸ ਮਿਲ ਹੈ ਮੇਰੇ। ਹਾਂ, ਤੇ ਇਹ ਤਾਂ ਮੇਰੇ ਨਾਲ ਹੀ ਬੜੇ ਛੋਟੇ ਹੈ, ਜੂਨੀਅਰ ਸੀ ਮੇਰੇ ਤੋਂ, ਤੇ ਇਹਨਾਂ ਕੋਲ ਰੱਖੇ ਸੀ, ਇਹਨਾਂ ਨੂੰ ਦੇਖ ਦੇਖ ਕੇ ਸ਼ੌਂਕ ਜਾਗ ਪਿਆ।
ਜੀ ਜੀ ਜੀ, ਦੇਖੋ ਜੂਨੀਅਰਾਂ ਨੇ ਤੁਹਾਨੂੰ ਸ਼ੌਂਕ ਲਾਤਾ।
ਹਾਂ, ਘ ਕਿਉਂ ਇਹਨਾਂ ਦੇ ਵੱਡੇ ਭਰਾ ਮੇਰੇ ਨਾਲ ਪੜ੍ਹੇ ਸਾਰੇ, ਤੇ ਘਰੇ ਆਉਂਦੇ ਜਾਂਦੇ ਨੇ, ਦੇਖ ਕੇ ਸ਼ੌਂਕ ਜਾਗ ਪਿਆ ਸਾਡਾ।
ਜੀ, ਬਿਲਕੁਲ ਠੀਕ ਹੈ। ਸੋ ਕਿੱਦਾਂ ਰਿਹਾ ਹੁਣ ਸ਼ੌਂਕ ਦਾ ਕਿ ਅੱਜ ਜਦੋਂ ਫਲ ਮਿਲਿਆ? ਅੱਗੇ ਤੁਹਾਨੂੰ ਰਾਈਸ ਮਿਲ ਦੇ ਮਾਲਕ ਜਾਣਦੇ ਸੀ, ਹੁਣ ਤੁਹਾਨੂੰ ਇਹਦੇ ਲਈ ਜਾਣਨ ਲੱਗੇ।
ਕਹਿਣ ਦਾ ਮਤਲਬ ਮੇਰੇ ਨਾ ਜੀ, ਮੇਰੇ ਕੋਲ ਨਾ ਅੰਦਰ ਨਾ ਮੇਰੇ ਕਰੰਟ ਜਿਹਾ ਆ ਰਿਹਾ ਕਿ ਮੈਨੂੰ ਇੰਨੀ ਖੁਸ਼ੀ ਹੈ ਕਹਿਣ ਦਾ ਮਤਲਬ ਕਿ ਮੇਰੀ ਮਿਹਨਤ ਪੱਲੇ ਪਈ ਹੈ ਜੀ।
ਬਿਲਕੁਲ ਠੀਕ ਹੈ ਜੀ, ਵੈਰੀ ਗੁੱਡ ਹੈ, ਠੀਕ ਹੈ। ਸੋ ਸਟੱਡ ਫਾਰਮ ਕਿਹੜਾ ਤੁਹਾਡਾ?
ਐਮ ਆਰ ਸਟੱਡ ਫਾਰਮ ਬਾਘਾ ਬਣਾ ਜੀ।
ਐਮ ਬਾਘਾ ਪੁਰਾਣਾ।
ਹਾਂ,
ਸੋ ਕਿੰਨੇ ਕੁ ਘੋੜੇ ਰੱਖ ਲਏ ਹੁਣ ਆਪਾਂ?
ਮੇਰੇ ਕੋਲ ਚੌਦਾਂ ਪੰਦਰਾਂ ਨਗ ਹੈ ਜੀ।
ਚੌਦਾਂ ਪੰਦਰਾਂ ਹੋ ਗਏ ਆ, ਵੈਰੀ ਗੁੱਡ।
ਹਾਂਜੀ,
ਉਹ ਤਾਂ ਆ ਉਹ ਆ
ਪੂਰੇ ਬਰੀਡਰ ਹੋ ਗਏ ਜੀ ਹੁਣ ਇਹ।
ਮੇਰੇ ਕੋਲ ਘੋੜਾ ਵੀ ਹੈ ਤੈਮੂ।
ਨਹੀਂ, ਹੁਣ ਤੁਸੀਂ ਟ੍ਰੇਨਿੰਗ ਦੇਣੀ ਹੈ, ਜਿਵੇਂ ਭਾਜੀ ਕਹਿੰਦੇ ਤੁਸੀਂ ਇਹਨਾਂ ਨੇ ਤੁਹਾਨੂੰ ਲਾਇਆ, ਤੁਸੀਂ ਵੀ ਅੱਗੇ ਲਾਣੇ ਆ ਤਾਂ ਕਿ ਸਾਡੇ ਜਿਹੜਾ ਯੂਥ ਹੈ ਉਹ ਇਹੋ ਜਿਹੇ ਇੱਧਰਲੇ ਪਾਸੇ ਲੱਗੇ।
ਇੱਧਰਲੇ ਧਿਆਨ ਚ ਆਵੇ ਜੀ।
ਕਿਹਾ ਜੀ, ਬਿਲਕੁਲ ਜੀ ਜੀ ਜੀ
ਬਿਲਕੁਲ, ਮੈਂ ਤਾਂ ਅੱਗੇ ਮੈਸੇਜ ਦਿੰਦਾ ਭਾਜੀ ਵੀ ਜਿਹੜੇ ਬਾਹਰ, ਡਾਕਟਰ ਸਾਹਿਬ ਪਲੀਜ਼, ਵੀ ਜਿੰਨੇ ਬਾਹਰ ਅ, ਬੱਚੇ ਜਾਂਦੇ ਨੇ ਜੀ, ਵੀ ਮੈਂ ਨਹੀਂ ਕਹਿੰਦਾ ਵੀ ਇੱਥੇ ਤੁਸੀਂ ਹੁਣ ਦੇਖੋ, ਹੁਣ ਇੱਥੇ ਇਹਨਾਂ ਨੇ ਪਾਲਿਆ ਹੀ ਹੈ, ਗਰਗ ਸਾਹਿਬ ਨੇ ਪਾਲਿਆ, ਗੁਪਤਾ ਸਾਹਿਬ ਦੀ ਘੋੜੀ ਆਈ ਹੈ।
ਹਾਂ ਜੀ ਜੀ ਬਿਲਕੁਲ ਜੀ
ਅੱਗੇ ਡਾਕਟਰ ਸਾਹਿਬ ਜ਼ਿਕਰ ਕਰਦੇ ਸੀ ਵੀ ਆਪਣੇ ਇੱਥੇ ਯੰਗ ਜਨਰੇਸ਼ਨ ਨੂੰ ਇੱਥੇ ਰੋਕ ਕੇ ਆਪਦਾ ਜਿਹੜਾ ਕਿੱਤਾ ਆਪਦਾ ਵਿਰਸੇ 'ਚ ਮ- ਮਿਲਿਆ ਹੋਇਆ, ਇਹਨੂੰ ਕਿਉਂ ਨਾ ਆਪਾਂ ਬਰੀਡ ਕਰੀਏ, ਚੀਜ਼ਾਂ ਨੂੰ ਸਾਂਭੀਏ ਤੇ ਆਪਾਂ ਬੈਟਰ ਕਰ ਸਕੀਏ ਜੀ।
ਬਿਲਕੁਲ ਹਾਂ ਬਿਲਕੁਲ, ਉਹੀ ਆਪਣਾ ਛੱਡ ਕੇ ਅਸੀਂ ਲੋਕਾਂ ਪਿੱਛੇ ਲੱਗੇ ਹੋਏ।
ਲੋਕਾਂ ਪਿੱਛੇ ਲੱਗੇ ਫਿਰੀਏ ਜੀ। ਬਿਲਕੁਲ ਬਿਲਕੁਲ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਸੋ ਅੱਜ ਸੈਕਿੰਡ ਆਇਆ ਤਾਂ ਬੱਚੇ ਨੂੰ ਕੀ ਮਿਲਿਆ ਅੱਜ ਫਿਰ?
ਅੱਜ ਇਹਨੂੰ ਪ੍ਰਾਈਜ਼ ਮਿਲਿਆ ਜੀ, ਕੈਸ਼ ਅਮਾਉਂਟ ਹੋਊਗੀ ਇਹਦੀ, ਜਿਹੜੀ ਇਹਦੀ ਸਰਟੀਫਿਕੇਟ ਹੈ ਤੇ ਪਲੱਸ ਜਿਹੜਾ ਇਹਦਾ ਬੈਂਡ ਹੈ, ਜਿਹੜਾ ਇਹਦਾ
ਜੀ ਜੀ, ਸੋ ਪਰ ਫਿਊਚਰ ਹੁਣ ਹੋਰ ਵਧੀਆ ਹੋ ਗਿਆ, ਪਹਿਲੇ ਠੀਕ।
ਫਿਊਚਰ ਇਹਦਾ ਬ੍ਰਾਈਟ ਹੋ ਗਿਆ ਬੱਚੀ ਦਾ ਜੀ।
ਬਿਲਕੁਲ,
ਦੇਖੋ, ਅੱਜ ਫਸਟ ਟਾਈਮ ਆਈ ਬਾਹਰ, ਫਸਟ ਟਾਈਮ ਅੱਜ ਇਹ ਫਤਿਹ ਕਰਿਆ ਕਿਲਾ ਤੇ ਇਹਨੇ ਆਪਦਾ ਫਿਊਚਰ ਬਰੂਡਮੇਅਰ ਤੱਕ ਇਹਨੇ ਲੜਨਾ ਜੀ ਕੰਪੀਟੀਸ਼ਨ।
ਜਿੱਤ ਕੇ ਲੈ ਕੇ ਚੱਲੇ ਆ, ਬਿਲਕੁਲ ਬਿਲਕੁਲ ਠੀਕ ਹੈ। ਹਾਂ, ਨਾਲੇ ਬਾਊ ਸਾਡਾ ਗਰਗ ਹੀ ਉਹ ਛਾਲਾਂ
ਹਾਂਜੀ ਹਾਂਜੀ,
ਹਾਂਜੀ
ਮਾਰਦਾ ਅੱਜ ਤਾਂ, ਕਰੰਟ ਮਾਰਦਾ
ਛਾਲਾਂ ਮਾਰਦਾ ਜੀ ਬਿਲਕੁਲ,
ਹਾਂਜੀ ਹਾਂਜੀ, ਆਪ ਆਪਣੇ ਚਲੋ ਪਰਮਾਤਮਾ ਦੀ ਮਿਹਰ ਹੈ ਜੀ, ਜਿਹੜਾ ਇੰਨਾ ਸੋਹਣਾ ਜਾਨਵਰ ਪੈਦਾ ਹੋਇਆ, ਨਾਲੇ ਇਹਨਾਂ ਦੀ ਕਿਰਪਾ ਨਾਲੇ।
ਕਹਿੰਦੇ ਹੈ ਨਾ ਉਹ। ਜੀ ਹਾਂ, ਨਾਲੇ ਨਾਲੇ ਉਹ ਆਪਣੇ ਚ ਤਾਂ ਉਹਦੇ ਕਰੰਟ ਹੈਗਾ, ਗਰਗ ਚ ਵੀ ਕਰਤਾ ਹੈ ਨਾ,
ਹਾਂਜੀ ਹਾਂਜੀ ਹਾਂਜੀ,
ਗਰਗ ਚ ਵੀ ਕਰਤਾ ਜੀ।
ਹੈ ਨਾ, ਹੁਣ ਗਰਗਾਂ ਚ ਵੀ ਕਰੰਟ ਆਏਗਾ ਜੀ।
ਤੇ ਬਾਕੀ ਹਾਂਜੀ, ਮੇਰੇ ਕੋਲ ਇੱਕ ਸਟੈਲੀਅਨ ਵੀ ਹੈਗਾ ਤੈਮੂਰ ਜੀ, ਕਾਲੇ ਕਾਂਟੇ ਦਾ ਜੀ।
ਵੈਰੀ ਗੁੱਡ ਜੀ
ਤੇ ਮੇਰੇ ਨਾਲ ਦੋਸਤ ਆ ਜੀ ਬਲਜੀਤ ਸਿੰਘ ਸਮਾਧ ਭਾਈ ਤੇ ਰਵਿੰਦਰ ਕਾਲੇ ਗਏ।
ਜੀ ਜੀ, ਵੈਰੀ ਗੁੱਡ, ਠੀਕ ਹੈ ਜੀ।
ਬਾਕੀ ਮੇਰਾ ਸਟਾਫ ਬਹੁਤ ਮਿਹਨਤ ਕਰਦਾ ਜੀ।
ਨਹੀਂ ਨਹੀਂ, ਬਿਲਕੁਲ ਟੀਮ ਹੁੰਦੀ ਹੈ ਸਰ, ਅੱਜ ਕੱਲ੍ਹ ਤਾਂ ਟੀਮ ਹੁੰਦੀ ਹੈ ਜੀ।
ਹਾਂਜੀ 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 ਹਾਂਜੀ,
ਠੀਕ ਹੈ ਜੀ, ਹੋਰ ਕੀ ਕਹਿਣਾ ਚਾਹੋਗੇ? ਸਮਾਈਲ ਬਹੁਤ ਵਧੀਆ, ਹੱਸ ਕੇ ਦਿਖਾ ਦਿਓ ਅੱਜ।
ਬਸ ਕੋਈ ਕੋਈ ਲਫ਼ਜ਼ ਹੀ ਹੈ ਨਹੀਂ ਜੀ ਮੇਰੇ।
ਜਿਹੜੇ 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 ਉਹ ਬਾਣੀ ਆਉਂਦੇ ਨਾ, ਬੜਾ ਸੋਚ ਸਮਝ ਕੇ ਖਰਚਦੇ ਆ, ਤੁਸੀਂ ਤਾਂ ਸਮਾਈਲ ਇੰਨੀ ਵਧੀਆ ਦੇਈ ਜਾਂਦੇ ਹੋ।
ਪਤਾ ਮੈਂ ਕਹਿੰਦੇ ਨਾ ਤਾਂ ਆਪਾਂ ਲੈ ਕੇ ਆਏ ਆ, ਨਾ ਹੀ ਆਪਾਂ ਲੈ ਕੇ ਜਾਣਾ, ਇੱਥੇ ਛੱਡ ਜਾਣਾ, ਕਿਹਦੇ ਪਿੱਛੇ ਤੁਰੇ ਫਿਰਨਾ।
ਜੀ ਬਿਲਕੁਲ ਬਿਲਕੁਲ, ਇਹ ਪਤਾ ਸਭ ਨੂੰ ਹੈ, ਸਾਰੇ ਇਹੀ ਕਹਿੰਦੇ ਆ, ਕੈਮਰੇ ਤੇ ਕੈਮਰਾ ਬੰਦ ਹੁੰਦੇ ਹੀ ਭੁੱਲ ਜਾਂਦੇ ਆ।
ਵੀਰੇ ਆਪਣਾ ਦਿਲ ਬਹੁਤ ਸਾਫ਼ ਹੈ,
ਇਹ ਜੱਟ ਜੱਟ ਬਾਣੀ ਹੈ ਜੀ ਇਹ।
ਮੈਂ ਤਾਂ ਇਹ ਕਹਿ ਰਿਹਾ, ਉਹ ਅੱਖਾਂ 'ਚ ਦਿਖਦਾ ਪਿਆ ਭਾਜੀ ਤੁਹਾਡੀ।
ਆਪਣਾ ਦਿਲ ਬਹੁਤ ਸਾਫ਼ ਹੈ।
ਚਲੋ, ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ।
Thank you ਜੀ, ਤੁਹਾਨੂੰ ਵੀ।
ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ। ਡਾਕਟਰ ਸਾਹਿਬ ਕੀ ਕਹੋਗੇ, ਅੱਜ ਤੱਕ ਖੁਸ਼ ਬਹੁਤ ਹੋ ਤੁਸੀਂ?
ਜੀ।
ਵੇਖੋ, ਖੁਸ਼ੀ ਤੇ ਇਹ ਹੈ ਨਾ, ਜਿੱਥੇ ਲਾਈਵ ਚੀਜ਼ ਦੇ ਨਾਲ ਲੋਕਾਂ ਦੀ ਮੁਹੱਬਤ ਹੋਵੇ ਨਾ, ਖੁਸ਼ੀ ਆ ਜਾਂਦੀ ਆ।
ਹਾਂ ਹਾਂ, ਬਿਲਕੁਲ ਆ ਜਾਂਦੇ ਜੀ।
ਔਰ ਇੱਕ ਮੋੜਾ ਪਿਆ ਹੋਵੇ ਜਦੋਂ ਕਿ ਜਦੋਂ ਸਾਡੇ ਜਿਹੜੇ ਜਾਨਵਰ ਆ ਉਹ ਕੀਮਤਾਂ ਇੰਨੀਆਂ ਵੱਧ ਜਾਣ, ਤੇ ਜਦੋਂ ਇੱਥੇ ਕੋਈ ਇਨਾਮ ਜਿੱਤਦੀ ਆ ਤੇ ਉਹਦੀ ਜਿਹੜੀ ਪਛਾਣ ਆ ਉਹ ਇੱਕ ਘਰ ਤੋਂ ਲੈ ਕੇ ਪੰਜਾਬ ਤੇ ਨਹੀਂ, ਭਾਰਤ ਦੇ ਵਿੱਚ ਹੀ ਦੁਨੀਆ ਤੱਕ ਹੋ ਜਾਂਦੀ ਆ।
ਹੂੰ ਹੂੰ ਜੀ ਜੀ, ਬਿਲਕੁਲ ਠੀਕ ਹੋ ਜਾਂਦੀ ਹੈ ਜੀ ਜੀ।
ਅਗਲੀ ਜਿਹੜੀ ਗੱਲ ਆ ਨਾ, ਆਪਾਂ ਗੱਲ ਕਰ ਰਹੇ ਸੀ ਕਿ।